ਹੁਣ ਆਪਾਂ ਪੌਂਚੇ ਤੇ ਨੇਫੇ ਦੀ ਵੀਡੀਓ ਪਾਉਣੀ ਹੈ। ਤੇ ਇਹ ਆਪਾਂ 11 ਇੰਚ ਤੇ ਪੌਂਚੇ ਕੱਟੇ ਸੀਗੇ ਤੇ ਇੱਥੇ ਆਪਾਂ 11 ਇੰਚ ਪੱਟੀ ਜਿਹੜੀ ਲਾਈ ਸੀ, ਉਹਦੇ ਤੇ ਇੱਥੇ ਤੱਕ ਨਿਸ਼ਾਨ ਲਾ ਲੈਣਾ 11 ਇੰਚ। ਉਸ ਤੋਂ ਅੱਗੇ 3 ਇੰਚ ਆਪਾਂ ਫਿਰ ਨਿਸ਼ਾਨ ਲਾ ਲੈਣਾ। ਇਹ ਕੱਪੜਾ ਆਪਾਂ ਲਾਹ ਦੇਣਾ। ਤੇ ਇਹ ਵੀ ਕੰਮ ਆਏਗਾ ਆਪਣੇ, ਇੱਥੇ ਆਪਾਂ ਪਾਸੇ ਰੱਖ ਦੇਣਾ। ਖਰਾਬ ਕਰ ਗਿਆ। ਇਹ ਇੱਥੋਂ ਆਪਾਂ ਸੀਣ ਲਾਣੀ ਸਟਾਰਟ ਕਰਨੀ ਹੈ, ਇੱਥੇ ਤੱਕ ਲਾਣੀ ਹੈ। ਇੱਥੋਂ ਹੀ ਆਪਾਂ ਵਾਪਸ ਮੋੜ ਲੈਣੀ ਹੈ। ਇਹਨੂੰ ਆਪਾਂ ਲੀਰ ਨੂੰ ਇਸ ਤਰ੍ਹਾਂ ਕਰ ਲੈਣਾ। ਇਸ ਤਰ੍ਹਾਂ ਖੋਲ ਲੈਣਾ ਤੇ ਇਹਦੇ ਕਿਨਾਰੇ ਤੋਂ ਆਪਾਂ ਸਿਲਾਈ ਮਾਰਨੀ ਸਟਾਰਟ ਕਰਨੀ ਹੈ। ਇਸ ਤਰ੍ਹਾਂ ਆਪਾਂ ਸਾਰਾ ਭੰਨ ਲੈਣਾ ਇੱਧਰ ਤੋੜ ਤੱਕ। ਇਸ ਤਰ੍ਹਾਂ ਹੀ ਆਪਾਂ ਇਹਦੀ ਸੇਧ 'ਚ ਇੰਨੀ ਇੰਨੀ ਫੱਟੀ ਮੋੜਦੇ ਜਾਣਾ ਤੇ ਕਿਨਾਰੇ ਤੇ ਸਿਲਾਈ ਲਾਉਂਦੇ ਜਾਣਾ। ਤੇ ਦੂਜੀ ਸਿਲਾਈ ਜਿਹੜੀ ਆਪਾਂ ਲਾਉਣੀ ਆ, ਉਹ ਇੱਕ ਪੈਰ ਦੀ ਵਿੱਥ ਤੇ ਲਾਉਣੀ ਆ। ਇਹ ਜਿਹੜੀ ਨੀਚੇ ਆਉਂਦੀ ਹੁੰਦੀ ਹੈ ਨਾ ਇਹਦੀ ਕੰਨੀ, ਇਹ ਉਹਦੀ ਹੋ ਗਈ ਤੇ ਇੱਕ ਪੈਰ ਦੀ ਸਿਲਾਈ ਛੱਡ ਕੇ ਆਪਾਂ ਹੋਰ ਲਾ ਲੈਣੀ ਆ। ਤੇ ਇਹਨੂੰ ਆਪਾਂ ਚਾਰ ਚੁਫੇਰੋਂ ਵੀ ਇਸ ਤਰ੍ਹਾਂ ਵੇੜ ਦੇਣਾ। ਇਸ ਤਰ੍ਹਾਂ ਆਪਾਂ ਚਾਰ ਚੁਫੇਰੋਂ ਸਿਲਾਈ ਲਾ ਲੈਣੀ ਆ।
ਧਾਗਾ ਮੁੱਕ ਗਿਆ, ਬੰਦ ਕਰ ਦੇ ਫਿਰ। ਚਲ 2 ਮਿੰਟ। ਲਾਈਟ ਨਹੀਂ ਲੱਗਦੀ।
ਬਣੀ।
ਇਸ ਤਰ੍ਹਾਂ ਨਾ ਬੜੀ ਪਹਿਲਾਂ ਪੌਂਚਾ ਤਿਆਰ ਕਰ ਲੈਣਾ ਆਪਾਂ ਸਾਫ ਸੁਥਰੇ ਢੰਗ ਦੇ ਨਾਲ। ਆ ਦੇਖੋ, ਆਪਣਾ ਸਿੱਧਾ ਪਾਸਾ, ਸਾਰੇ ਆਪਣੇ ਜੋੜ ਇੱਧਰਲੇ ਪਾਸੇ ਆ ਗਏ। ਇਹਨੂੰ ਇਸ ਤਰ੍ਹਾਂ ਪੁੱਠਾ ਕਰਕੇ ਧਰ ਲੈਣਾ। ਇਹਦੇ 'ਤੇ ਆ ਤੁੱਕੀ ਜਿਹੜੀ ਆਪਾਂ ਨਾ ਟੇਢੀ ਕਰਕੇ ਇੱਥੇ ਧਰ ਲੈਣੀ। ਇੱਥੇ ਧਰ ਕੇ ਤੇ ਫਿਰ ਆਪਾਂ ਕਛਹਿਰੇ ਦਾ ਸਿੱਧਾ ਪਾਸਾ ਕਰਕੇ ਫਿਰ ਸਿਉਣ ਲਾਉਣ ਸਟਾਰਟ ਕਰਨੀ ਆ ਆਪਾਂ। ਇੱਕ ਪਾਸਾ ਬਣ ਗਿਆ ਆਪਣਾ, ਦੇਖੋ ਬੜੀ ਫਿਨਿਸ਼ਿੰਗ ਦੇ ਨਾਲ ਇੱਕ ਪਾਸਾ ਬਣ ਗਿਆ। ਦੇਖੋ। ਇੱਥੇ ਮਾੜਾ ਜਿਹਾ ਮੋੜਦੇ ਹੋਏ ਇਸ ਤਰ੍ਹਾਂ ਕਰਕੇ ਆਹ ਵਾਲੀਆਂ ਜਿਹੜੀਆਂ ਦੋ ਸਲਾਈਆਂ ਨੇ ਨਾ, ਇਹਨੂੰ ਆਪਾਂ ਪੋਲਾ ਜਿਹਾ ਉੱਤੇ ਥੋੜਾ ਜਿਹਾ ਬੇਮਾਲੂਮਾ ਜਿਹਾ ਮੋੜ ਕੇ ਪੋਲਾ ਜਿਹਾ ਇੱਥੇ ਧਰਦੇ ਜਾਣਾ, ਇੱਥੇ ਧਰਦੇ ਜਾਣਾ ਤੇ ਉੱਪਰ ਕਿਨਾਰੇ ਤੇ ਬਿਲਕੁਲ ਕਿਨਾਰੇ ਤੇ ਸਿਲਾਈ ਮਾਰਦੇ ਜਾਣਾ। ਇਸੇ ਤਰ੍ਹਾਂ ਹੀ ਆਪਾਂ ਪੋਲਾ ਪੋਲਾ ਧਰ ਕੇ ਕਿਨਾਰੇ ਤੇ ਸਲਾਈਆਂ ਲਾ ਕੇ ਪੂਰਾ ਪੌਂਚਾ ਤਿਆਰ ਕਰ ਲੈਣਾ।
ਇਸ ਤਰ੍ਹਾਂ ਪੋਲਾ ਪੋਲਾ ਕਰਕੇ ਆਪਾਂ ਸਰਕਲ ਸਾਰਾ ਇਸ ਤਰ੍ਹਾਂ ਘੁਮਾ ਲੈਣਾ। ਲਓ ਜੀ, ਦੇਖੋ, ਆਪਣਾ ਪੌਂਚਾ ਪੂਰਾ, ਕਿਤੇ ਝੋਲ ਨਹੀਂ ਆਇਆ। ਸਾਰਾ ਆਪਣਾ ਪੌਂਚਾ ਦੇਖੋ ਤਿਆਰ ਹੋ ਗਿਆ, ਕਿੰਨੀ ਸਫਾਈ ਦੇ ਨਾਲ ਸਾਰਾ ਤਿਆਰ ਹੋ ਗਿਆ। ਇੱਥੇ ਆ ਕੇ ਆਪਾਂ, ਆਹ ਦੇਖੋ, ਚੰਗੀ ਤਰ੍ਹਾਂ ਦਿਖਾ। ਇੱਥੇ ਆ ਕੇ ਆਪਾਂ ਆਹ ਤੁੱਕੀ ਜਿਹੜੀ ਲਾਈ ਸੀ, ਇੱਥੋਂ ਸਟਾਰਟ ਕੀਤਾ ਸੀ ਚਾਰ ਚੁਫੇਰੇ ਤੇ ਇੱਥੇ ਆ ਕੇ ਆਪਣਾ ਖਤਮ ਹੋ ਗਿਆ। ਇੱਥੇ ਆ ਕੇ ਆਪਾਂ ਥੋੜ੍ਹੀ ਜਿਹੀ ਇਸ ਤਰ੍ਹਾਂ ਕਰਕੇ, ਫਿਰ ਬੈਕ ਕਰਕੇ ਇਸ ਤਰ੍ਹਾਂ ਸਿਲਾਈ ਲਾ ਦੇਣੀ। ਦੇਖੋ। ਦੇਖੋ, ਲੱਗ ਗਈ ਸਿਲਾਈ, ਕਿੰਨੇ ਸਾਫ਼ ਸੁਥਰੇ ਢੰਗ ਦੇ ਨਾਲ ਲੱਗਿਆ, ਦੇਖ ਲਿਆ। ਹੁਣ ਆਪਾਂ ਇਹ ਵਾਲੀ ਸਿਲਾਈ ਲਾਉਣੀ। ਨਹੀਂ, ਆ ਮਾੜਾ ਜਿਹਾ ਦਿਖਾ ਦੇ ਬਸ, ਫਿਰ ਕੁਛ ਨਹੀਂ, ਫੇਰ ਆ ਦੇਖੋ। ਹੁਣ ਆਪਾਂ ਇਹਨੂੰ ਪੁੱਠਾ ਕਰ ਲਿਆ, ਪੁੱਠੀ ਕਰਕੇ ਆਪਣੀ ਲੀਰ ਆ ਗਈ। ਤੇ ਪੁੱਠੇ ਪਾਸੇ ਵੀ ਦੇਖੋ ਤੁਸੀਂ ਸਫਾਈ, ਠੀਕ ਹੈ। ਇਹਨੂੰ ਆਪਾਂ ਇਸ ਤਰ੍ਹਾਂ ਕਰਕੇ, ਇਸ ਤਰ੍ਹਾਂ ਬਿਲਕੁਲ ਸੇਧ ਦੇ ਵਿੱਚ ਕਰਕੇ, ਇਸ ਤਰ੍ਹਾਂ ਸੇਧ 'ਚ ਕਰ ਲਿਆ। ਫਿਰ ਆਪਾਂ ਇਹਦੇ 'ਚ ਹੁਣ ਇਹਦੇ ਤੇ ਆਪਾਂ ਇੱਥੋਂ ਸਿਲਾਈ ਲਾਉਣੀ ਸਟਾਰਟ ਕਰ ਦੇਣੀ। ਕਿਨਾਰੇ ਤੇ ਆਪਾਂ ਸਿਲਾਈ ਲਾਉਂਦੇ ਜਾਣਾ ਇਸ ਤਰ੍ਹਾਂ, ਨਾ ਆਪਾਂ ਥੱਲੇ ਵਾਲਾ ਕੱਪੜਾ ਖਿੱਚਣਾ, ਇਸ ਤਰ੍ਹਾਂ ਕਰਕੇ ਝੋਲ ਕੱਢ ਕੇ ਪੋਲੇ ਹੱਥਾਂ ਦੇ ਨਾਲ ਇੱਦਾਂ ਸਿਲਾਈ ਲਾਉਣੀ, ਤਾਂ ਕਿ ਆਪਣਾ ਝੋਲ ਨਾ ਆਵੇ ਬਿਲਕੁਲ ਵੀ। ਜਿਹੜਾ ਝੋਲ ਆ ਜਾਂਦਾ ਵਿੱਚ, ਫਿਰ ਬੜਾ ਭੈੜਾ ਲੱਗਦਾ, ਉਹ ਚੰਗਾ ਨਹੀਂ ਲੱਗਦਾ। ਨਹੀਂ ਦਿਖਣਾ ਭਾਵੇਂ ਨਹੀਂ, ਕਈ ਵਾਰੀ ਫਿਰ ਬੰਦੇ ਤਾਂ ਉਹ ਪਜਾਮੇ ਦੇ ਥੱਲਾ ਵੀ ਰੱਖ ਲੈਂਦੇ ਨੇ, ਇਹਦਾ ਉਹ ਕੋਈ ਡਰ ਨਹੀਂ ਹੁੰਦਾ, ਹਨਾ। ਇੱਥੋਂ ਆਹ ਵਾਲੀ ਆਪਾਂ ਸਿਲਾਈ ਇੱਦਾਂ ਹੀ ਦੱਬ ਲੈਣੀ ਹੈ। ਇਹਦੇ 'ਚੋਂ ਕੋਈ ਚੱਕਰ ਨਹੀਂ ਹੁੰਦਾ ਵੀ ਆਪਾਂ ਲੋਅਰ ਪਾਈ ਆ ਜਾਂ ਨਾ ਪਾਈ ਆ, ਫਿਰ ਬੰਦਿਆਂ ਦੇ ਤਾਂ ਭੈੜਾ ਲੱਗਦਾ।
ਲੈ ਦਿਖਾ ਦਈਏ ਇੱਕ ਵਾਰੀ। ਉਹਨਾਂ ਨੂੰ ਪੁੱਛਣ ਦੀ ਲੋੜ ਨਹੀਂ।
ਨਿੱਕੇ ਜਿਹੇ ਨੂੰ ਬਣਾਉਣ ਵਾਸਤੇ ਕਿੰਨਾ ਕੁਛ।
ਹਾਂ, ਦੇਖੋ ਕਛਹਿਰਾ ਬਣ ਕੇ ਆਪਣਾ ਪੂਰਾ ਤਿਆਰ ਆ। ਦੇਖੋ, ਇਸ ਤਰ੍ਹਾਂ ਬਿਲਕੁਲ ਆਹ ਚੀਜ਼ ਵੀ ਇਕੁਅਲ ਆਉਣੀ ਚਾਹੀਦੀ ਹੈ। ਇਹ ਨਹੀਂ ਹੈਗਾ ਵੀ ਆਹ ਕਿਤੇ ਲੱਗ ਗਿਆ ਤੇ ਉਹ ਕਿਤੇ ਲੱਗ ਗਿਆ ਪੌਂਚਾ, ਵੀ ਇੱਧਰਲਾ ਕਿਤੇ ਲੱਗ ਗਿਆ। ਦੇਖੋ, ਬਰਾਬਰ ਤੇ ਤਿਆਰ ਹੋ ਗਏ। ਇੰਨਾ ਆਪਣਾ ਆਸਣ ਬਣ ਗਿਆ। ਦੇਖੋ, ਆਹ ਆਪਣੇ ਪੌਂਚੇ ਬਣ ਗਏ। ਇੱਧਰਲਾ ਵੀ। ਹੁਣ ਰਹਿ ਗਿਆ ਆਪਣਾ ਨੇਫਾ ਬੰਨ੍ਹਣ ਵਾਲਾ। ਬੋਰਿੰਗ ਕੰਮ ਆ, ਸਿੱਖਣਾ ਪੈਂਦਾ।
ਤੇ ਹੋਰ। ਮੈਂ ਤੇ 2 ਮਿੰਟ 'ਚ ਹੀ ਬੋਰ ਹੋ ਗਈ ਹਾਂ।
ਹਾਂ, ਜਿੱਦਣ ਸੈਂਟਰ ਲਾ ਕੇ ਸਿੱਖਣੀ ਆ ਨਾ, ਉਦੋਂ ਪਤਾ ਲੱਗੂਗਾ। ਸਿੱਖਣਾ ਪੈਂਦਾ ਸਾਰਾ ਕੁਝ। ਪਹਿਲਾਂ ਆਪਾਂ ਇਦਾਂ ਕਰ ਲੈਣਾ, ਇੱਥੋਂ ਸਿਲਾਈ ਲਾਣੀ ਸਟਾਰਟ ਕਰਨੀ। ਇੱਥੋਂ ਸਿਲਾਈ ਲਾ ਕੇ ਤੇ ਇਹਨੂੰ ਆਪਾਂ ਇਸ ਤਰ੍ਹਾਂ ਬਣਾ ਲੈਣਾ ਚਿੜੀ। ਇਸੇ ਤਰ੍ਹਾਂ ਹੀ ਆਪਾਂ ਦੂਜੀ ਬਣਾ ਲੈਣੀ ਹੈ।
ਹੁਣ ਅੱਧੀ ਰਾਤ।
ਇਸ ਤਰ੍ਹਾਂ ਇਹਨੂੰ ਆਪਾਂ ਭੰਨ ਕੇ ਇਸ ਤਰ੍ਹਾਂ ਰੱਖ ਲੈਣਾ। ਇਸੇ ਤਰ੍ਹਾਂ ਹੀ ਆਪਾਂ ਨਾ ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਭੰਨਦੇ ਜਾਣਾ, ਸਹੀ ਕਰਕੇ ਰੱਖਦੇ ਜਾਣਾ। ਇਹ ਹੁੰਦਾ ਕੱਪੜਾ ਉਹਦਾ, ਇਹ ਰੇਹ ਦਾ।
ਇਸ ਤਰ੍ਹਾਂ ਹੀ ਆਪਾਂ ਸਾਰਾ ਨੇਫਾ ਭੰਨ ਲੈਣਾ ਬੜੇ ਹੀ ਸੌਖੇ ਤਰੀਕੇ ਦੇ ਨਾਲ। ਲਓ ਜੀ। ਅੱਛਾ, ਲਓ ਜੀ, ਇੱਦਾਂ ਆਪਣੀਆਂ ਚਿੜੀਆਂ ਵੀ ਬਣ ਗਈਆਂ। ਇੰਨਾ ਇੰਨਾ ਕੁ ਆਪਣਾ ਨੇਫਾ ਵੀ ਭੱਜ ਗਿਆ। ਦੇਖੋ, ਕੋਈ ਵਾਲ ਨਹੀਂ, ਕੋਈ ਝੋਲ ਨਹੀਂ। ਠੀਕ ਹੈ ਜੀ, ਆਹ ਆਪਣੇ ਬਣ ਗਏ ਪੌਂਚੇ। ਇੱਦਾਂ ਆਪਣਾ ਬਣ ਗਿਆ ਜੀ ਕਛਹਿਰਾ।